ਗੁਰਦਾਸਪੁਰ ਪੁਲਿਸ ਨੇ ਇੱਕ ਵੱਡੀ ਵਾਰਦਾਤ ਰੋਕਣ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਪੁਲਿਸ ਨੇ ਇਸ ਹੋਣ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜੀਹਾਂ ਪੰਜਾਬ ਪੁਲਿਸ ਦੇ ਵੱਲੋਂ ਬਦਮਾਸ਼ਾਂ ਤੇ ਗੈਂਗਸਟਰਾਂ ਦੇ ਖਿਲਾਫ ਆਪਰੇਸ਼ਨ ਪ੍ਰਹਾਰ ਚਲਾਇਆ ਜਾ ਰਿਹਾ ਹੈ ਜਿਸ ਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਕਹਨੂਵਾਲ ਵਿਖੇ ਗਸ਼ਤ ਕਰ ਰਹੀ ਸੀ ਇਸ ਦੌਰਾਨ ਪੁਲਿਸ ਨੂੰ ਦੋ ਸ਼ੱਕੀ ਨੌਜਵਾਨ ਨਜ਼ਰ ਆਏ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦੇ ਵਿੱਚੋਂ ਇੱਕ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦਾ ਹੈ ਇਹਨਾਂ ਨੌਜਵਾਨਾਂ ਦੇ ਕੋਲੋਂ ਦੋ ਪਿਸਤੌਲ ਦੋ ਮੈਗਜ਼ੀਨ ਤੇ 6 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਹੁਣ ਇਹਨਾਂ ਦੋਸ਼ੀਆਂ ਦੇ ਕੋਲੋਂ ਪੁਸ਼ਗਿਸ਼ ਕੀਤੀ ਜਾ ਰਹੀ ਹੈ ਇਸ ਸਬੰਧ ਵਿੱਚ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਉਹਨਾਂ ਨੇ ਦੱਸਿਆ ਹੈ ਕਿ ਥਾਣਾ ਕਨੂਵਾਲ ਦੀ ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ ਦੋ ਸ਼ੱਕੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਦੀ ਪਛਾਣ ਸਾਹਿਲ ਅਤੇ ਅਜੇ ਕੁਮਾਰ ਵਜੋਂ ਹੋਈ ਹੈ ਅਜੀਤ ਕੁਮਾਰ ਬਿਜਲੀ ਬੋਰਡ ਵਿੱਚ ਨੌਕਰੀ ਕਰਦਾ ਹੈ ਚੈਕਿੰਗ ਦੌਰਾਨ ਇਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤੇ ਬਣਦੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ ਇਸ ਮਾਮਲੇ ਸੰਬੰਧੀ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਹੋਰ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਵੀ ਸੁਣਾਉਦੇ ਹਾਂ ਜਨਿਤੈਸ਼ੀ ਦੇ ਲਈ ਗੁਰਦਾਸਪੁਰ ਤੋਂ ਲਾਪਰਤ ਸਿੰਘ ਖੁਸ਼ਪੁਰ ਦੀ ਰਿਪੋਰਟ ਇੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਦੀ ਅਗਵਾਈ ਹੇਠ ਔਰ ਡੀਜੀਪੀ ਪੰਜਾਬ ਸਾਹਿਬ ਦੀ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਨਿਰਦੇਸ਼ਨ ਹੈ ਤੇ ਜਿਹੜੇ ਗੈਂਗਸਟਰਾਂ ਤੇ ਬਾੜਾ ਆਪਰੇਸ਼ਨ ਤਵਾਰ ਜਿਹੜਾ ਚੱਲਿਆ ਹੈਗਾ ਅੱਜ ਉਸ ਦੀ ਲੜੀ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਪੁਲਿਸ ਨੇ ਲਗਾਤਾਰ ਜਿਹੜਾ ਹੈਗਾ ਬੈਡ 엘ਿਮੈਂਟਸ ਬਦਮਾਸ਼ਾਂ ਤੇ ਜਿਹੜਾ ਹੈਗਾ 56 ਕਸ਼ਾ ਹੈਗਾ ਅਜਿੱਚ ਅਸੀਂ ਜਿਹੜਾ ਹੈਗਾ 100 ਤੋਂ ਵੱਧ ਜਿਹੜੇ ਹੈਗੇ ਬਦਮਾਸ਼ ਉਹ ਗ੍ਰਿਫਤਾਰ ਕੀਤੇ ਹੈਗੇ ਇੱਕ ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਹੈਗਾ ਡਵੈਲਪਮੈਂਟ ਹੋਇਆ ਹੈਗਾ ਕਿ ਕਾਨੂੰਨਾਂ ਏਰੀਆ ਦੇ ਵਿੱਚ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਜਿਹੜੇ ਏਰੀਆ ਦੇ ਵਿੱਚ ਕੁਝ ਬਦਮਾਸ਼ ਟਾਈਪ ਦੇ ਬੰਦੇ ਹੈਗੇ ਉਹਨਾਂ ਕੋਲ ਵੈਪਨ ਹੈਗੇ ਤੋਂ ਇਮੀਡੀਏਟਲੀ ਫਿਰ ਸਾਡੇ ਕੋਲ ਸਾਡੀ ਟੀਮਾਂ ਜਿਹੜੀ ਹੈਗੀ ਅਸੀਂ ਵੱਖ-ਵੱਖ ਲਾਈ ਗਈ ਸੀ ਤੋ ਅਸੀਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਲਾਈ ਐਂਡ ਉਸ ਵਿੱਚ ਇੱਕ ਸਾਹਿਲ ਪੱਕੂ ਨਾਮ ਦਾ ਬੰਦਾ ਜਿਹੜਾ ਅਨੁਮਾਨਦਾ ਹੈ ਰੈਨ ਵਾਲਾ ਆ ਫੜਿਆ ਗਿਆ ਸੀਗਾ ਜਦੋਂ ਇਹਦੀ ਪੂਰੀ ਤਲਾਸ਼ੀ ਕੀਤੀ ਸ਼ੱਕੀ ਲੱਗਿਆ 83 ਪੁਛਕਿਛ ਕੀਤੀ ਤੋ ਇਹਦੇ ਤੋਂ ਇੱਕ ਪਿਸਟਲ 32 ਬੋਵਦੀ ਐਂਡ ਚਾਰ ਕਾਟ੍ਰਿਜ ਹੈ ਉਹ ਲਾਈਵ ਕਾਟ੍ਰਿਜ ਉਹ ਇਹਦੇ ਤੋਂ ਜਿਹੜੇ ਹੈਗੇ ਰਿਕਵਰ ਹੋਏ ਤਦ ਪੁਲਿਸ ਨੇ ਪੂਰਾ ਯੂ نو ਟੈਕਨੀਕਲੀ ਐਂਡ ਪੂਰਾ ਯੂ نو ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਇਹਦੇ ਵਿੱਚ ਇੱਕ ਉਹ ਬੰਦਾ ਜੇ ਕੁਮਾਰ ਜਿਹੜਾ ਹੈਗਾ ਜੇ ਕੁਮਾਰ ਮਸੀਤ ਆ ਵੀ ਕਨਵਨ ਦਾ ਰਹਿਣ ਵਾਲਾ ਹੈਗਾ ਇਹਦੇ ਤੋਂ ਵੀ ਇੱਕ ਪਿਸਟਲ ਐਂਡ ਦੋ ਕਾਰਟ੍ਰਿਜ ਲਾਈਵ ਕਾਰਟ੍ਰਿਜ ਹੈ ਉਹ ਬਰਾਮਦ ਕੀਤੇ ਹੋਏ ਤੇ ਇਹਦੇ ਚ ਟੋਟਲ 2 ਪਿਸਟਲ ਐਂਡ 6 ਲਾਈਵ ਕਾਰਟ੍ਰਿਜ ਹੈ ਉਹ ਬਰਾਮਦ ਹੋਏ ਗਏ ਨੇ ਜਿੱਦਾਂ ਕਿ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਜੜੀ ਹੈਗੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਦਮਾਸ਼ਾਂ ਦੇ ਪੈਡ ਐਲੀਮੈਂਟਾਂ ਤੇ ਲਗਾਤਾਰ ਨਿਰੰਤਰ ਜੜੀ ਹੈਗੀ ਕਾਰਵਾਈ ਜੜੀ ਹੈਗੀ ਕੀਤੀ ਜਾ ਰਹੀ ਹੈਗੀ ਜਿੱਦਾਂ ਕਿ ਤੁਸੀਂ ਵੀ ਦੇਖਿਆ ਹੋਗਾ ਕੱਲ ਸਾਡੇ ਵੱਲੋਂ ਜਿਹੜਾ ਹੈਗਾ ਪੰਜ ਪਿਸਟਲ ਦੀ ਜੜੀ ਪੀਐਕਸ 5 ਦੀ ਵੀ ਦੀ ਕਵਰੀ ਕੀਤੀ ਗਈ ਸੀਗੀ ਇੱਕ ਜਿਹੜੇ ਨੋਮినਸ ਅਲਾ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਹ ਵੀ ਟ੍ਰੈਕ ਕੀਤਾ ਗਿਆ ਸੀ ਕਰਨ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਲੋਡਿੰਗ ਦਾ ਜਿਹੜੇ ਹੈਗੇ ਇਸ ਤੋਂ ਇਲਾਵਾ ਪੀਓ ਐਬਸ ਕੈਂਡੀਟ ਜਿਹੜੇ ਹੈਗੇ ਮਲਜ਼ਮ ਉਹ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਹੈਗਾ ਜਿਹੜੇ ਇੱਕ ਸਪੈਸ਼ਲ ਆਪਰੇਸ਼ਨ ਨਹੀਂ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਹਨ ਜੀ ਕਿਸੇ ਵਾਰਦਾਤ ਨੂੰ ਜਾਂਚਤਾ ਕਰਨ ਜੀ ਪਹਿਲਾਂ ਕੋ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਸੀ ਤਾਂ ਇਸ ਕਰਕੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਗਿਫਤਾਰ ਕਰ ਲਿਆ ਹੈ। ਆਦਰਵਾਈ ਇਹ ਕੀ ਕਰਦੇ ਨੇ ਮਤਲਬ ਮਤਲਬ ਇਨੀਸ਼ੀਅਲੀ ਤਾਂ ਇਹ ਕੋਈ ਐ ਸੱਚ ਕੋਈ এমਪਲੋਇਮੈਂਟ ਦੇ ਵਿੱਚ ਹੈ ਨਹੀਂ ਹੈਗੇ। ਦੋਨੋਂ ਦਾ ਕਿਸਤਫ ਸੱਚ ਜੀ? ਨਹੀਂ ਨਹੀਂ ਦੋਨਾਂ ਦਾ ਦੋਨਾਂ ਦਾ ਇੱਕ ਦੂਸਰੇ ਨਾਲ ਇੱਕ ਦੂਸਰੇ ਨੂੰ ਜਾਣਦੇ ਹੈਗੇ। ਬਟ ਕੋਈ ਫਾਰਮਲ ਰਿਲੇਸ਼ਨ ਐਜ ਆਫ ਨਾਉ ਨਹੀਂ ਸਾਹਮਣੇ ਹੈ। ਪਤਾ ਲੱਗਿਆ ਵੀ ਇਹ ਕਿ ਇੱਕ ਬੀਜੀ ਕਰਨ ਚਾਹੀਦੀ ਹੈ। ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ। ਪਹਿਲਾਂ ਕੋਈ ਕਦਮ ਅਦਾਲਤ ਨਹੀਂ। ਨਹੀਂ ਜੀ ਕੋਈ ਪਹਿਲਾ ਮੁਕਦਮਾ ਅਦਾਲਤ ਨਹੀਂ ਹੈਗੇ ਜੀ। ਇਸ ਤੋਂ ਲਈ ਇੰਡੀਅਨਸ ਆਪੀਨ ਨਹੀਂ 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 ਪਿਸਟਲ ਤਾਂ ਕੰਟਰੀ ਮੇਡ ਪਿਸਟਲ ਹੈ ਗਿਆ ਕੰਟਰੀ ਮੇਡ ਪਿਸਟਲ ਹੈ ਗਿਆ 32 ਕੈਲੀਬਰ ਦੇ ਹੈ ਬਲਤਾਂ ਨਾਲ ਕੋਈ ਹੋਰ ਵੀ ਹੈਗੀਆਂ ਪੱਕਾ ਉਹ ਸਾਰੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਸਰੇ ਪ੍ਰਹਾਰ ਆਪਰੇਸ਼ਨ ਜਿਹੜਾ ਜਾਰੀ ਹੋਇਆ ਮੈਂਨ ਜਿਵੇਂ ਪੰਜਾਬ ਪੁਲਿਸ ਨੇ ਧੁੱਧਰ ਦੀ ਮਚਾਈ ਜੇਕਰ ਸਾਲ 2 ਸਾਲ ਪਹਿਲਾਂ ਹੀ ਮੱਚੀ ਹੁੰਦੀ ਤਾਂ ਸਤਮਨ ਹੋ ਜਾਂਦਾ ਹੂੰ ਤੇ ਕੋਈ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਇਟ ਇਜ਼ ਐ ਟਿਕ ਕੰਟੀਨਿਊਸ ਪ੍ਰੋਸੈਸ ਹੈ ਅਸੀਂ ਲਗਾਤਾਰ ਜਿਹੜਾ ਹੈਗਾ ਮੁਕਦਮਿਆਂ ਦੇ ਵਿੱਚ ਅਸੀਂ ਆਬ ਮਕਦਮਾ ਨੂੰ ਪ੍ਰिवेंट ਵੀ ਕਰਦੇ ਹੈਗੇ ਇਸ ਤੋਂ ਇਲਾਵਾ ਮਕਦਮਾ ਚ ਅਰੈਸਟ ਵੀ ਕਰ ਦੇਗੇ ਨਾਲ ਦੇ ਨਾਲ ਜਿਹੜੇ ਵੀ ਮਕਦਮੇ ਕੋਰਟ ਆਫ ਲਾ ਦੇ ਅੰਦਰ ਜਿਹੜੇ ਇਨ ਪ੍ਰੋਸੈਸ ਹੁੰਦੇ ਆ ਉਹਨਾਂ ਤੇ ਗਵਾਹियां ਹੋ ਕੇ ਜਿਹੜੀ ਹੈਗੀ ਉਨਾ ਨੁਸਤਾ ਵੀ ਹੁੰਦੀ ਹੈ ਤਾਂ ਇਹ ਕੰਟੀਨਿਊਸ ਪ੍ਰੋਸੈਸ ਹੈ ਪ੍ਰੋਸੈਸ ਚੱਲਦੀ ਰਹਿੰਦੀ ਹੈ ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਟੇਟੂ ਨੰਬਰ ਕਾਇਮ ਕਰਨ ਲਈ ਐਂਡ ਸੈਂਸ ਆਫ ਸਕਿਉਰਟੀ ਮੇਨਟੇਨ ਕਰਨ ਲਈ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਇਸ ਤਰ੍ਹਾਂ ਦੇ ਅੰਸ਼ਵਾਤੇ ਕਾਰਵਾਈ ਪਹਿਲਾਂ ਵੀ ਕਰਦੀ ਹੈ ਇਸ ਕਿ ਤੁਸੀਂ ਦੇਖਿਆ ਹੋਗਾ ਕਿ ਸਾਡੇ ਵੱਲੋਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕ੍ਰਾਈਮ ਇਨ ਜਨਰਲ ਪਹਿਲਾਂ ਥੀ ਜਿਹਨੀਆਂ ਸਕ੍ਰਾਈਮ ਜਿਹੜੇ ਜਿੰਨੇ ਵੀ ਹੋਏ ਆ ਜੋ ਜਿੰਨੇ ਵੀ ਬਤਾਤਾ ਅਸੀਂ ਸਾਦੀ ਟ੍ਰੇਸ ਕਰ ਲਿਆ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਕਾਨੂੰਨ ਦੇ ਤਹਿਤ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਕਾਰਵਾਈ ਹੈ ਉਸ ਨਿਸ਼ਚਿਤ ਕੀਤੀ ਗਈ ਹੈਗੀ ਉਹਨਾਂ ਨੂੰ ਮਾਨਯੋਗ ਅਦਾਲਤਾਂ ਵਿੱਚ ਪੇਸ਼ ਕਰਕੇ ਜਿਹੜਾ ਲਾਫੁਲ ਇਕਸ਼ਨ ਹੈ ਉਹ ਲਿੱਤਾ ਗਿਆ ਹੈਗਾ ਅਸੀਂ ਸਾਰਿਆਂ ਨੂੰ ਬਿਲਕੁਲ ਵਿਸ਼ਵਾਸ ਦਿਲਾਉਣਾ ਕਿ ਵੀ ਅੱਗੇ ਵੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸੀਮ ਸਾਹਿਬ ਦੇ ਜਿਹੜੇ ਹੈਗੇ ਨਿਰਦੇਸ਼ਾ ਹੇਤ ਇਸ ਤਰੀਕੇ ਨਾਲ ਜਿਹੜਾ ਹੈਗਾ ਗੈਂਗਸਟਰਾਂ ਤੇ ਜਿਹੜਾ ਹੈਗਾ ਕਰਦੀ ਰਹੇਗੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਅਸੀਂ ਐਕਸ਼ਨ ਲੈ ਲੈਂਦੇ ਰਵਾਂਗੇ ਐਂਡ ਆ ਕੰਟੀਨਿਊਸ ਪ੍ਰੋਸੈਸਰ ਚੱਲ ਰਹੀ ਹੋਊਗੀ ਜੀ آپریشن ਪੜਾਅ ਦੇ ਤਹਿਤ ਹੁਣ ਤੱਕ ਕਿੰਨੀਆਂ ਬਦਮਾਸ਼ਾਂ ਦੀ ਗ੍ਰਿਫਤਾਰੀਆਂ ਹੋਈਆਂ ਦੇਖੋ ਐਸ ਤੋਂ ਐਸ ਤੋਂ ਐਜ਼ ਆਫ ਨਾਊ ਜਿਹੜਾ ਹੈਗਾ 110 ਤੋਂ ਵੱਧ ਜਿਹੜੇ ਹੈਗੇ ਬੰਦੇ ਉਹ ਗਿਟਾ ਸਾਰੇ ਇੱਕ ਬੱਸ ਸਟੈਂਡ ਦੇ ਪਿੱਛੇ ਜਿਹੜੀ ਉਹ ਗੋਲੀ ਚੱਲੀ ਸੀ ਉਹ ਵੀ ਚੱਲ ਗਈ ਨਹੀਂ ਜੈਨਿਥ ਉਹ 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 ਉਹਦੇ ਚ ਵੀ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜੈਨਿਥ ਜਿਹੜੀ ਇਮੀਗ੍ਰੇਸ਼ਨ ਤੇ ਫਾਇਰਿੰਗ ਹੈ ਉਹ ਵੀ ਟ੍ਰੇਸ ਹੋ ਗਈ ਜੀ ਜੀ ਦੋ ਬੰਦੇ ਫੜੇ ਗਏ ਸੋਸ਼ਲ ਮੀਡੀਆ ਦੇ ਜਿਹੜੀ ਹੈ ਜਿਹੜੇ ਗੈਂਗਸਟਰ ਲੋਕਾਂ ਦੇ ਬੱਚਿਆਂ ਨਾਲ ਨਵੇਂ ਨਾਲ ਸੰਪਰਕ ਕਰਦੇ ਆ ਕਿ ਸਾਈਬਰ ਕ੍ਰਾਈਮ ਜਿਹੜੀਆਂ ਆਦੀ ਆਈਡੀਆ ਜਾਂ ਪੇਜ ਬੰਦ ਨਹੀਂ ਕੀਤੇ ਜਾ ਰਹੇ ਦੇਖੋ ਉਹਦੇ ਚ ਜਿਹੜੀ ਪੁਲਿਸ ਦੇ ਦੁਆਰਾ ਲਾਫ ਇਲੈਕਸ਼ਨ ਅਸੀਂ ਲیتے ਜਾ ਰਹੇ ਹੈਗੇ ਅਸੀਂ ਤੁਹਾਡੇ ਵਾਂਹੀਂ ਜਿਹੜਾ ਹੈਗਾ ਆਪਾਂ ਜੋ ਪੰਜਾਬ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਚੰਗੂਲ ਚ ਨਾ ਅਗਰ ਇਹਨਾਂ ਨੂੰ ਕੋਈ ਅਪਰੋਚ ਕਰਦਾ ਹੈਗਾ ਉਹਨਾਂ ਦੀ ਹੈ ਤਾਂ ਸਾਨੂੰ ਪੁਲਿਸ ਨੂੰ ਜੋ ਇਨਫੋਰਮ ਕਰ ਸੋ ਥੈਟ ਕਿ ਅਸੀਂ ਹੈ ਅਸੀਂ ਜਿਹੜੇ ਹੈਗੇ ਇਹਨਾਂ ਦੇ ਪੇਰੈਂਟਸ ਨੂੰ ਵੀ ਫੈਮਿਲੀਜ਼ ਨੂੰ ਅਪੀਲ ਕਰਦੇ ਆ ਕਿ ਇਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦਾ ਬੱਚਾ ਮਿਸ ਗਾਈਡ ਹੈ ਜਾਂ ਕਿਤੇ ਗਲਤ ਰਸਤੇ ਜਾ ਰਿਹਾ ਹੈ ਤਾਂ ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨਾ ਸਾਡੇ ਧਿਆਨਸ ਹੋ ਜਾ